ਆ ਜਿਹੜੀ ਪਿੱਛੇ ਗੱਦੀ ਲੱਗੀ ਆ ਬਾਈ ਜੀ, ਕਿਵੇਂ ਆ ਇਹਦੇ ਮਤਲਬ ਕੀ ਮਟੀਰੀਅਲ, ਲੱਕੜ ਕਿਹੜੀ ਲੱਗੀ ਹੋਈ ਆ ਤੇ?
ਬਾਈ ਜੀ, ਇਹਨੂੰ ਸਾਗਵਾਨ ਦੀ ਲੱਕੜ ਲੱਗੀ ਹੋਈ ਆ।
ਅੱਛਾ ਜੀ।
ਹਾਂਜੀ।
ਤੇ ਬਾਈ ਜੀ, ਜਿਹੜੀ ਆਹ ਚੀਜ਼ ਤੁਸੀਂ ਨਾਲ ਲਾਈ ਹੈ ਨਾ, ਆਹ ਜਿਹੜੀ ਚੀਜ਼ ਹੈ ਬਾਈ, ਦਿਖਾ ਜ਼ੂਮ ਕਰਕੇ ਕਰਾਂ, ਇਹ ਤਾਂ ਐਂਡ ਹੀ ਹੈ ਬਾਈ ਜੀ ਇਹ।
ਹਾਂਜੀ। ਹਾਂਜੀ ਹਾਂਜੀ
ਹਾਂਜੀ, ਬਿਲਕੁਲ ਜੀ।
ਬਹੁਤ ਵਧੀਆ ਤਰੀਕੇ ਨਾਲ ਘੁੰਮ ਸਕਦਾ ਇਹਦੇ ਤੇ। ਠੀਕ ਹੈ ਜੀ, ਇਹ 6 ਸੀਟਰ ਡਾਈਨਿੰਗ ਟੇਬਲ ਹੈਗਾ ਹਾਂਜੀ, ਇਹ ਸਰ ਇਹਦੇ ਤੇ ਜਿਹੜੀ ਵੀ ਮਟੀਰੀਅਲ ਲੱਗਿਆ ਹੋਇਆ ਸਾਰੀ ਸਵੈਟ ਲੈਦਰ ਆ।
ਅੱਛਾ, ਉੱਪਰ ਓਨੈਕਸ ਮਾਰਬਲ ਲੱਗਾ ਜੀ ਤੇ ਮਤਲਬ ਸਵੇਡ ਲੈਦਰ, ਠੀਕ ਹੈ।
ਹਾਂਜੀ, ਗੁੱਡ ਕੁਆਲਿਟੀ ਦੀ ਸਵੈਟ ਲੈਦਰ ਲੱਗੀ ਹੋਈ ਆ, ਸੀਟਾਂ ਵੱਧ ਨੇ।
ਦੇਖੋ ਜੀ।
ਹਾਂਜੀ, ਇਹਦੇ ਤੇ ਵੀ 20% ਆਫ ਹੈ।
ਹਾਂਜੀ
ਹਾਂਜੀ, ਇਹ ਵੀ ਤੁਹਾਨੂੰ ਪੂਰਾ ਪੂਰਾ ਇਹ ਸਾਰਾ ਸੈੱਟ ਹੀ 85,000 ਦਾ ਜੀ ਸਾਰਾ।
ਜੀ, ਦੇਖੋ।
ਹਾਂਜੀ, ਇਹ ਸਾਰਾ ਪਲਿਸਟਰ ਫਾਲਸ ਵਾਲਾ ਡਿਜ਼ਾਈਨਿੰਗ ਸੋਫਾ ਹੈ ਜੀ।
ਅੱਛਾ ਜੀ, ਇਹ ਪਲਸਟਰ ਵਾਲਾ ਆ ਗਿਆ ਜੀ।
ਹਾਂਜੀ।
ਆਹ ਦੇਖੋ ਬਾਈ ਜੀ, ਇਹਦਾ ਟੇਬਲ।
ਇਹ ਟੇਬਲ ਅਲੱਗ ਹੈ ਜੀ, ਇਹ ਟੇਬਲ ਵੀ ਇਹਦਾ ਸਾਗਵਾਨ ਦੇ ਵਿੱਚ ਸਾਰਾ ਰੈਡੀ ਹੋਇਆ ਬਾਈ।
ਅੱਛਾ ਜੀ, ਦੀਆਂ ਡਿਟੇਲਾਂ ਲਓ ਜੀ।
ਹਾਂਜੀ, ਇਹਦੇ ਨਾਲ ਹੀ LCD ਜਿਹੜਾ ਪੈਨਲ ਹੈ ਜੀ।
ਹਾਂਜੀ, ਆਹ ਪੈਨਲ ਆ ਗਿਆ ਜੀ LED ਦਾ।
ਹਾਂਜੀ, ਇਹ ਪ੍ਰੋਪਰ ਇੱਕ ਰੂਮ ਦਾ ਬਣਿਆ ਹੋਇਆ ਸਾਰਾ ਕਨਸੈਪਟ ਹੈਗਾ ਜੀ।
ਬਿਲਕੁਲ ਜੀ।
ਇਹਦੇ ਨਾਲ ਹੀ ਇੱਕ ਅਲਮੀਰਾ ਹੈਗੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ, ਅੱਜ ਦੇ ਵਲੌਗ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਬਰਨਾਲਾ ਵੁੱਡਸ ਮੋਹਾਲੀ ਵਾਲਿਆਂ ਦੇ ਕੋਲ ਜੀ। ਇਹ ਇਹਨਾਂ ਦਾ ਜਿਹੜਾ ਸ਼ੋਰੂਮ ਆ, ਇਹ ਹੈਗਾ ਜੀ ਮੋਹਾਲੀ ਦੇ ਵਿੱਚ 82 ਸੈਕਟਰ ਨੀਅਰ ਏਅਰਪੋਰਟ ਰੋਡ, ਤੇ ਬੜੀ ਵਧੀਆ ਕੁਆਲਿਟੀ ਦਾ ਇਹਨਾਂ ਕੋਲ ਫਰਨੀਚਰ ਹੈ। ਸਾਰਾ ਤੁਹਾਨੂੰ ਦਿਖਾਉਂਦੇ ਆ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ, ਬੜਾ ਹੀ ਵਧੀਆ ਵਲੌਗ ਜਾਣ ਵਾਲਾ ਹੈ। ਤੇ ਜੇ ਤੁਸੀਂ ਫਰਨੀਚਰ ਲੈਣਾ ਹੈ, ਦੀਵਾਲੀ ਤੱਕ ਬੜੀ ਆਫ ਲੱਗੀ ਹੈ, ਸਾਰਾ ਤੁਹਾਨੂੰ ਦਿਖਾਉਂਦੇ ਆ। ਆਜੋ ਮੇਰੇ ਨਾਲ, ਬਾਈ ਜੀ ਨਾਲ ਕਰਦੇ ਆ ਗੱਲਬਾਤ, ਆਜੋ। ਤੇ ਲਓ ਜੀ, ਬਾਈ ਜੀ ਨਾਲ ਆਪਾਂ ਮੁਲਾਕਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ, ਵਧੀਆ ਚੱਲ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ। ਅੱਛਾ ਬਾਈ ਜੀ, ਆਪਾਂ ਬਰਨਾਲਾ ਵੁੱਡਸ ਬਰਨਾਲਾ ਤੇ ਜਾਏ ਸੀਗੇ, ਹੁਣ ਬਰਨਾਲਾ ਵੁੱਡਸ ਮੋਹਾਲੀ, ਸੇਮ ਇੱਕੋ ਹੀ ਗੱਲ ਹੈ ਨਾ ਜੀ?
ਹਾਂਜੀ ਹਾਂਜੀ, ਇੱਕੋ ਹੀ ਗੱਲ ਹੈ ਜੀ।
ਹਾਂਜੀ
ਆਪਾਂ ਜਿਹੜਾ ਬਰਨਾਲਾ ਵੁੱਡਸ ਮੋਹਾਲੀ ਹੈ, ਜਿਹੜਾ ਮੋਹਾਲੀ ਦੇ ਵਿੱਚ ਆਪਾਂ ਨਵਾਂ ਸ਼ੋਰੂਮ ਓਪਨ ਕਰਤਾ ਹੈਗਾ ਜੀ।
ਬਿਲਕੁਲ ਜੀ।
ਹਾਂਜੀ
ਹਾਂਜੀ, ਤੇ ਬਾਈ ਜੀ ਕਰੋ ਸ਼ੁਰੂ, ਇੱਕ ਵਾਰੀ ਬਾਈ ਦਿਖਾਓ ਸਾਰਾ। ਹਾਂ ਜੀ, ਝਾਤ ਮਰਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ
ਹਾਂ ਯਾਰ, ਦੇਖੋ ਸਾਰਾ ਫਰਨੀਚਰ ਆ ਤੇ ਆਪਾਂ ਤੁਹਾਨੂੰ ਇਹਦੇ ਨਾਲ ਵਾਕਫ ਕਰਾਵਾਂਗੇ। ਤੇ ਬਾਈ ਜੀ ਕਰ ਦਿਓ ਸਟਾਰਟ ਜੀ, ਮਹਾਰਾਜ ਦਾ ਨਾਮ ਲੈ ਕੇ ਜਿਹੜਾ ਪਹਿਲੇ ਨੰਬਰ ਤੇ ਆਪਣਾ ਤੁਸੀਂ ਸ਼ੁਰੂ ਕਰਨਾ ਜੀ।
ਹਾਂਜੀ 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 ਬਾਈ ਜੀ, ਆਪਣੇ ਕੋਲੇ ਇੱਕ ਬਹੁਤ ਵਧੀਆ ਪੈਕੇਜ ਲੱਗਿਆ ਹੋਇਆ, ਟਾਹਲੀ ਦੇ ਵਿੱਚ ਬਣਿਆ ਹੋਇਆ ਸਾਰਾ।
ਜੀ ਜੀ ਜੀ, ਹਾਂਜੀ।
ਠੀਕ ਹੈ ਜੀ, ਇਹ ਬੈੱਡ ਹੈਗਾ ਜੀ, ਇਹਦੇ ਨਾਲ ਇੱਕ ਗੱਦਾ ਹੈਗਾ ਜੀ।
ਅੱਛਾ ਜੀ,
ਠੀਕ ਹੈ ਜੀ, ਸੁਪਰੀਮ ਕੁਆਲਿਟੀ ਦਾ ਪ੍ਰੋਪਰ ਵਧੀਆ ਗੱਦਾ ਹੈਗਾ ਜੀ, ਨਾਲ ਸੈਟੀਆਂ ਮਿਲ ਜਾਣਗੀਆਂ ਜੀ।
ਹਾਂਜੀ, ਸੁਪਰੀਮ ਦਾ ਜੀ। ਲਓ ਜੀ, ਆਹ ਸੈਟੀਆਂ ਮਿਲਣਗੀਆਂ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਅੱਛਾ ਜੀ, ਅੱਛਾ, ਇਹ ਟਾਹਲੀ ਦੇ ਵਿੱਚ ਬਣਿਆ ਹੋਇਆ ਜੀ।
ਇਹ ਟਾਹਲੀ ਦੇ ਵਿੱਚ ਬਣਿਆ ਹੋਇਆ, ਬਹੁਤ ਸੋਹਣੀ ਇੱਥੇ ਪਾਲਿਸ਼ ਹੋਈ ਹੈ।
ਜੀ।
ਇਹਦੇ ਨਾਲ ਡਰੈਸਿੰਗ ਟੇਬਲ ਵੀ ਹੈ ਤੇ ਮੇਨ ਕੀ ਹੈਗਾ ਜਿੰਨਾ ਵੀ ਇਹਦੇ ਤੇ ਪਿੱਤਲ ਦਾ ਬਹੁਤ ਵਧੀਆ ਵਰਕ ਹੋਇਆ ਵਾ।
ਅੱਛਾ ਜੀ, ਆਹ ਦੇਖੋ ਜੀ, ਆਹ ਸਾਰਾ ਪਿੱਤਲ ਦਾ ਵਰਕ ਹੋਇਆ ਜੀ।
ਹਾਂਜੀ ਹਾਂਜੀ
ਇਹ ਡਰੈਸਿੰਗ ਟੇਬਲ ਤੁਹਾਨੂੰ ਮਿਲਣ ਜਾ ਰਿਹਾ ਹੈ ਇਹ ਬੈੱਡ ਦੇ ਨਾਲ ਹੀ। ਰੇਟ ਵੀ ਤੁਹਾਨੂੰ ਦੱਸਦੇ ਆ, ਪਹਿਲਾਂ ਤੁਸੀਂ ਬਾਈ ਜੀ ਹੋਰਾਂ ਕੋਲ ਇਹਦੀਆਂ ਡਿਟੇਲਾਂ ਲਓ ਜੀ।
ਹਾਂਜੀ, ਇਹਦੇ ਨਾਲ ਹੀ LCD ਜਿਹੜਾ ਪੈਨਲ ਹੈ ਜੀ।
ਹਾਂਜੀ, ਆਹ ਪੈਨਲ ਆ ਗਿਆ ਜੀ LED ਦਾ।
ਹਾਂਜੀ, ਇਹ ਪ੍ਰੋਪਰ ਇੱਕ ਰੂਮ ਦਾ ਬਣਿਆ ਹੋਇਆ ਸਾਰਾ ਕਨਸੈਪਟ ਹੈਗਾ ਜੀ।
ਬਿਲਕੁਲ ਜੀ।
ਇਹਦੇ ਨਾਲ ਹੀ ਇੱਕ ਅਲਮੀਰਾ ਹੈਗੀ ਆ।
ਲਓ ਜੀ, ਆਹ ਅਲਮੀਰਾ ਆ ਗਈ, ਪੂਰਾ ਕਲਾਸਿਕ ਸਟਾਈਲ ਆ। ਬਾਈ ਜੀ, ਇਹ ਕਿੰਨੇ ਬਾਈ ਕਿੰਨੇ ਦੀ ਤੁਸੀਂ ਕਿਹਾ ਸੀ ਅਲਮਾਰੀ ਇਹ?
ਇਹ 5x7 ਦੀ ਅਲਮਾਰੀ ਹੈ ਜੀ, ਪ੍ਰੋਪਰ ਖੁੱਲੀ ਡੁੱਲੀ ਅਲਮਾਰੀ ਬਣੀ ਹੋਈ ਹੈ ਇਹ।
ਓਕੇ ਜੀ, ਬਿਲਕੁਲ ਜੀ।
ਹਾਂਜੀ, ਇਹ ਜਿਹੜਾ ਪੂਰਾ ਇਹ ਪੈਕੇਜ ਹੈਗਾ 1,65,000 ਰੁਪਏ ਦੇ ਵਿੱਚ ਇਹ ਪੂਰਾ ਇੱਕ ਰੂਮ ਦਾ ਕਨਸੈਪਟ ਬਣਿਆ ਹੋਇਆ ਜੀ।
ਹਾਂਜੀ, ਲਓ ਜੀ, 1,65,000 ਦੇ ਵਿੱਚ ਤੁਹਾਨੂੰ ਮਿਲ ਜੂਗਾ ਆ ਬੈੱਡ ਜੀ, ਨਾਲ ਗੱਦੇ, ਨਾਲ ਉਹ ਵਾਲਾ ਡਰੈਸਿੰਗ ਟੇਬਲ, ਨਾਲ LED panel ਆ ਗਿਆ।
ਹਾਂਜੀ ਹਾਂਜੀ।
ਰੁਕ ਜਾਓ, ਅਜੇ ਇੱਕ ਚੀਜ਼ ਹੋਰ ਰਹਿ ਗਈ ਹੈ, ਨਾਲ ਤੁਹਾਨੂੰ ਆਹ ਅਲਮੀਰਾ ਵੀ ਮਿਲਣ ਵਾਲੀ ਹੈ। 1 ਲੱਖ
65,000 ਰੁਪਏ ਦੇ ਵਿੱਚ ਇਹ ਪੂਰਾ ਪੈਕੇਜ ਹੈਗਾ।
ਪੈਕੇਜ।
ਦੀਵਾਲੀ ਤੱਕ ਇੱਥੇ ਆਫਰ ਲੱਗੀ ਹੋਈ ਹੈ। ਜਿਹੜੀ ਡਿਲੀਵਰੀ ਹੈਗੀ, ਆਪਾਂ ਇਹ ਪੂਰੇ ਪੰਜਾਬ ਦੇ ਵਿੱਚ ਆਪਾਂ ਇਹਨੂੰ ਫ੍ਰੀ ਕਰਾਂਗੇ।
ਲਓ ਜੀ, ਡਿਲੀਵਰੀ ਵੀ ਬਾਈ ਜੀ ਨੇ ਫ੍ਰੀ ਕਰਤੀ। ਵੀ ਜੇ ਮੈਂ ਇੱਕ ਚੀਜ਼ ਸੋਚ ਰਿਹਾ ਸੀ ਬਾਈ ਜੀ, ਕਿਸੇ ਨੇ 100 200 ਕਿਲੋਮੀਟਰ ਲੈ ਕੇ ਜਾਣਾ ਹੈ ਤਾਂ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 4-5 ਹਜ਼ਾਰ ਉਹ ਵੀ ਬਚ ਗਿਆ, ਘੱਟ ਤੋਂ ਘੱਟ 7000।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, 5 ਤੋਂ 7,000 ਰੁਪਈਆ ਜੀ ਜਿਹੜੀ ਇਹਦੇ ਡਿਲੀਵਰੀ ਚਾਰਜਸ ਨੇ।
ਬਿਲਕੁਲ ਜੀ, ਕਿਉਂਕਿ ਲੋਡ ਬਹੁਤ ਹੈ ਜੀ, ਲੋਡ ਬਹੁਤ, ਸਾਰਾ ਸਮਾਨ ਜਾਣ ਦਾ ਹਨਾ ਜੀ, ਉਹ ਵੀ ਆਪਣੇ ਸਮਝੋ ਬਚ ਗਏ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਲਓ ਜੀ, ਇਹ ਹੁਣ ਅੱਗੇ ਫੇਰ ਆ ਗਏ ਨੇ ਆਪਣੇ ਕੋਲ ਜੀ ਡਾਈਨਿੰਗ ਟੇਬਲ।
ਹਾਂਜੀ ਹਾਂਜੀ ਇਹ ਡਾਈਨਿੰਗ ਟੇਬਲ ਆ, ਇਹ ਵੀ 6 ਸੀਟਰ ਹੈਗਾ ਜੀ।
ਹਾਂਜੀ, ਇਹਨਾਂ ਦੇ ਅੱਛਾ ਜੀ,
ਹਾਂਜੀ ਹਾਂਜੀ ਵਧੀਆ ਤੇ ਪ੍ਰੀਮੀਅਮ ਕੁਆਲਿਟੀ ਦੇ ਸਾਰੇ ਡਾਈਨਿੰਗ ਟੇਬਲ ਆਪਣੇ।
ਹੈ ਇਹ ਵੀ ਸਾਗਵਾਨ ਚ ਨੇ ਜੀ।
ਹਾਂਜੀ, ਸਾਰੇ ਜਿੰਨਾ ਵੀ ਆਪਣੇ ਕੋਲੇ ਮਾਲ ਆ, ਤਕਰੀਬਨ ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ।
ਜੀ ਜੀ। ਅੱਛਾ ਬਾਈ ਜੀ, ਇਹ ਇੱਥੇ ਕਿਹੜਾ ਮਾਰਬਲ ਇਹ ਲੱਗਾ ਹੋਇਆ ਹੈ?
ਇਹਦੇ ਤੇ ਪਲਿਸਟਰ ਮਾਰਬਲ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਇਹ ਵੀ 6 ਸੀਟਰ ਡਾਈਨਿੰਗ ਟੇਬਲ ਹੈਗਾ।
ਲਓ ਜੀ,
ਇਹਦੇ ਤੇ ਵੀ ਆਫ ਲੱਗਿਆ ਹੋਇਆ ਜੀ।
ਕਿੰਨੇ ਦਾ ਪੈ ਜੂ?
ਇਹ ਆਪਾਂ ਨੂੰ 70,000 ਰੁਪਏ ਦੇ ਵਿੱਚ ਆਫ ਕਰਕੇ 70,000 ਰੁਪਏ ਦੇ ਵਿੱਚ ਇਹ ਆਪਾਂ ਨੂੰ ਜਿਹੜਾ ਡਾਈਨਿੰਗ ਟੇਬਲ 6 ਸੀਟਰ ਪਿਆ।
ਅੱਛਾ ਜੀ, ਲਓ ਜੀ, ਇੱਥੇ ਪਲਿਸਟਰ ਮਾਰਬਲ ਲੱਗਾ ਹੈ ਤੇ ਆਫ ਕਰਕੇ ਜਿਹੜਾ ਉਹ 70,000 ਦਾ ਤੁਹਾਨੂੰ 6 ਸੀਟਰ ਜਿਹੜਾ ਹੈ ਪੈ ਜਾਊਗਾ।
ਹਾਂਜੀ ਹਾਂਜੀ
ਤੇ ਬਾਈ ਜੀ, ਆਹ ਤਾਂ ਜਮਾਂ ਹੀ ਨਾ ਮਤਲਬ ਦਿਲ ਲੁੱਟੀ ਜਾਂਦਾ ਹੈ।
ਹਾਂਜੀ ਹਾਂਜੀ ਇਹਦੇ ਵਿੱਚ ਕੀ ਹੈ ਕਿ ਜਿੰਨਾ ਘਰਾਂ ਦੇ ਵਿੱਚ ਡਾਈਨਿੰਗ ਏਰੀਏ ਜ਼ਿਆਦਾ ਵੱਡੇ ਹੈਗੇ ਆ, ਹਾਂਜੀ ਠੀਕ ਹੈ, ਤੇ ਮੈਂਬਰ ਵੀ ਜ਼ਿਆਦਾ ਹੈਗੇ ਆ, ਉਹਨਾਂ ਲਈ ਇਹ ਆਪਾਂ ਵਧੀਆ 8 ਸੀਟਰ ਡਾਈਨਿੰਗ ਟੇਬਲ ਤਿਆਰ ਕੀਤੇ ਹੋਏ ਆ।
ਹਾਂਜੀ, 8 ਸੀਟਰ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ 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 ਇਹ ਓਨੈਕਸ ਮਾਰਬਲ ਲੱਗਿਆ ਹੋਇਆ, ਸਾਰਾ ਪ੍ਰੀਮੀਅਮ ਕੁਆਲਿਟੀ ਦਾ ਮਾਰਬਲ ਹੈ।
ਤੇ ਮਾਰਬਲ ਭਾਜੀ ਬਹੁਤ ਵਧੀਆ ਕੁਆਲਿਟੀ ਦਾ ਲਾਇਆ ਜੀ। ਦਿਖਾਓ ਨੇੜਿਓਂ ਜੀ ਇਹਨੂੰ, ਬਿਲਕੁਲ ਬਹੁਤ ਵਧੀਆ ਲੱਗ ਰਿਹਾ ਜੀ ਇਹ ਤਾਂ।
ਹਾਂਜੀ ਹਾਂਜੀ ਤੇ ਸਾਰੀ ਸਾਗਵਾਨ ਦੀ ਜਿਹੜੀ ਲੱਕੜ ਆ ਕੁਰਸੀਆਂ ਦੇ ਵਿੱਚ ਯੂਜ਼ ਕੀਤੀ ਹੋਈ ਆ।
ਬਿਲਕੁਲ ਜੀ।
ਹਾਂਜੀ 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 ਬਹੁਤ ਵਧੀਆ ਪਲਿਸਟਰ ਪਾਲਿਸ਼ ਹੋਈ ਵੀ ਆ, ਟੌਪ ਦੀ ਕੁਆਲਿਟੀ ਦੀ ਇਹਦੇ ਤੇ ਪਾਲਿਸ਼ ਹੋਈ ਵੀ ਹੈ ਜੀ।
ਅੱਛਾ, ਪੋਲਿਸ਼ ਕਰੀ ਹੋਈ ਵੀਰ ਜੀ ਉੱਪਰ ਜਿਹੜੀ ਹੈ ਜੀ। ਜੀ, ਠੀਕ ਹੈ ਜੀ। ਇੱਕ ਆ ਆ ਗਿਆ ਬਾਈ ਜੀ, ਇਹ 5 ਸੀਟਰ ਆ ਗਿਆ ਜੀ।
ਹਾਂਜੀ
ਇਹ ਸੋਫਾ।
ਹਾਂਜੀ ਇਹ ਸੋਫਾ ਹੈ ਜੀ।
ਹਾਂਜੀ ਹਾਂਜੀ
ਹਾਂਜੀ, ਇਹ 5 ਸੀਟਰ ਹੈ। ਇਹ ਵੀ ਆਪਣਾ ਜਿੱਦਾਂ ਰਾਇਲ ਲੁੱਕ ਦੇ ਵਿੱਚ ਹੈਗਾ, ਉਵੇਂ ਬਣਿਆ ਹੋਇਆ ਜੀ।
ਜੀ ਜੀ ਜੀ।
ਇਹਨੂੰ ਆਪਾਂ ਜਿਵੇਂ ਪਹਿਲਾਂ ਇਹਨੂੰ ਆਪਾਂ ਪੀੜਾ ਸੈੱਟ ਬੋਲ ਦਿੰਦੇ ਸੀ।
ਪੀੜਾ ਮੈਂ ਹੀ ਕਹਿਣ ਲੱਗਾ ਸੀਗਾ ਜੀ।
ਹਾਂਜੀ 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 ਇਹ ਆਪਾਂ ਨੂੰ ਆਫ ਕਰਕੇ ਸਾਰੇ ਇਹਦੇ ਤੇ ਵੀ ਆਪਣਾ ਤੁਸੀਂ 15% ਆਫ ਹੈ।
ਹਾਂਜੀ, ਇਹ ਪੀੜਾ ਸੈੱਟ ਆ ਗਿਆ ਜੀ। ਇਹ ਕਿੰਨੇ ਕੁ ਦਾ ਪੈ ਜਾਊਗਾ ਜੀ?
ਇਹਦੇ ਤੇ ਤੁਹਾਨੂੰ ਸਾਰਾ ਇਹ ਪਏਗਾ 30,000 ਰੁਪਏ ਦੇ ਵਿੱਚ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਬਾਈ ਜੀ, ਆ ਪਏ ਨੇ ਆ ਮਤਲਬ ਵੱਡੇ ਵੱਡੇ ਜਿਹੜੇ ਆ ਸੋਫਾ ਸੈੱਟ ਮਹਾਰਾਜਾ ਸਟਾਈਲ ਵਾਲੇ ਜੀ।
ਹਾਂਜੀ ਹਾਂਜੀ ਮਹਾਰਾਜਾ ਸਟਾਈਲ ਇਹ ਜਿਹੜੀਆਂ ਕੁਰਸੀਆਂ ਨੇ। ਠੀਕ ਹੈ ਜੀ, ਇਹ ਪੂਰਾ ਸੋਫਾ ਸੈੱਟ ਬਣਿਆ ਹੋਇਆ।
ਜੀ ਜੀ।
20% ਇਹਦੇ ਤੇ ਆਫ ਹੈ, ਆਪਾਂ ਨੂੰ ਸਾਰਾ 65,000 ਰੁਪਏ ਦੇ ਵਿੱਚ ਪੈਣਾ ਹੈ।
ਲਓ ਜੀ, ਆ 65,000 ਦੇ ਵਿੱਚ ਤੁਹਾਨੂੰ ਮਿਲੂਗਾ, ਇੱਥੇ ਆਓ ਤੇ ਲੈ ਕੇ ਜਾਓ। ਵੀਰ ਜੀ, ਉੱਪਰ ਇਹਦੇ ਜਿਹੜਾ ਲੱਗਾ ਹੋਇਆ ਮਟੀਰੀਅਲ ਉਹ ਕਿੱਦਾਂ ਮਤਲਬ?
ਇਹ ਸਰ ਇਹਦੇ ਤੇ ਜਿਹੜੀ ਵੀ ਮਟੀਰੀਅਲ ਲੱਗਿਆ ਹੋਇਆ ਸਾਰੀ ਸਵੈਟ ਲੈਦਰ ਆ।
ਸਵੇਡ ਲੈਦਰ।
ਹਾਂਜੀ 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 ਗੁੱਡ ਕੁਆਲਿਟੀ ਦੀ ਸਵੈਟ ਲੈਦਰ ਲੱਗੀ ਹੋਈ ਆ।
ਠੀਕ ਹੈ, ਬਿਲਕੁਲ ਜੀ।
ਹਾਂਜੀ
ਤੇ ਜਿਵੇਂ ਹੁਣ ਕਲੀਨ ਵਗੈਰਾ ਕਰੀਦਾ ਕਿਸੇ ਵੇਲੇ ਹੁੰਦਾ ਨਾ ਆਪਣੇ ਮਗਰੋੜੀਆਂ ਜਿਹੀਆਂ ਬਣੀਆਂ, ਤਰੇੜਾਂ ਜਿਹੀਆਂ, ਉਹ ਤਾਂ ਨਹੀਂ ਬਣਨ ਵਾਲਾ ਕੋਈ ਸਿਸਟਮ ਹੈਗਾ ਜੀ?
ਬਿਲਕੁਲ ਜੀ ਬਿਲਕੁਲ, ਜੇ ਕੋਈ ਨਹੀਂ, ਉਹ ਨਹੀਂ ਬਣਨੀਆਂ। ਜੇਕਰ ਥੋੜਾ ਬਹੁਤਾ ਇਹਦੇ ਤੇ ਕੋਈ ਹੱਥ ਮੈਲੇ ਵੀ ਲੱਗਦੇ ਆ ਤਾਂ ਤੁਸੀਂ ਗਿੱਲਾ ਕੱਪੜੇ ਨਾਲ ਇਹਨੂੰ ਸਾਫ਼ ਵੀ ਕਰ ਸਕਦੇ।
ਕਲੀਨ ਹੋ ਜਾਊਗਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਇਹ ਆ ਗਿਆ ਜੀ। ਤੇ ਉਸ ਤੋਂ ਬਾਅਦ ਆ ਵੀ ਸੇਮ ਹੀ ਹੈ ਜੀ?
ਹਾਂਜੀ।
ਇਹ ਕਲਰ ਦਾ ਫਰਕ ਹੈ ਕਿ ਮਤਲਬ ਅੱਡ ਡਿਜ਼ਾਈਨ ਅੱਡ ਹੈ ਜੀ ਇਹ?
ਡਿਜ਼ਾਈਨ ਵੀ ਅੱਡ ਹੈ ਜੀ। ਇਹਦੇ ਤੇ ਜਿਹੜੀ ਕੁਆਲਿਟੀ ਇਹਦਾ ਬਣਿਆ ਹੋਇਆ ਜਿਹੜਾ, ਉਹ ਵੀ ਵੱਖਰਾ ਜੀ।
ਇਹਦਾ ਮਤਲਬ ਫੈਬਰਿਕ ਹੋਰ ਹੈ ਜੀ ਉਹਦੇ ਨਾਲੋਂ?
ਹਾਂਜੀ, ਇਹਦਾ ਫੈਬਰਿਕ ਹੋਰ ਹੈਗਾ ਜੀ। ਇਹਦੀ ਜਿਹੜੀ ਇਹਦੀ ਕੰਪੈਸਿਟੀ ਆ, ਉਹ ਵੀ ਜ਼ਿਆਦਾ ਹੈਗੀ ਆ। ਹਾਂਜੀ, ਇਹ ਸੀਟਾਂ ਵੱਧ ਨੇ। ਹਾਂਜੀ, ਇਹ ਵੀ ਤੁਹਾਨੂੰ ਪੂਰਾ ਪੂਰਾ ਇਹ ਸਾਰਾ ਸੈੱਟ ਹੀ 85,000 ਦਾ ਜੀ, ਸਾਰਾ 85,000 ਰੁਪਏ ਦਾ ਆਪਾਂ ਨੂੰ ਮਿਲੂ।
ਵਿਦ ਆ ਟੇਬਲ ਤੇ?
ਹਾਂਜੀ, ਵਿਦ ਟੇਬਲ, ਵਿਦ ਸ਼ੀਸ਼ਾ।
ਜਿਹੜਾ ਉੱਪਰ ਸ਼ੀਸ਼ਾ ਰੱਖ ਕੇ ਜੀ। ਤੇ ਆ ਸਾਰਾ ਤੁਹਾਨੂੰ ਜਿਹੜਾ ਸਿਸਟਮ ਤੁਸੀਂ ਦੇਖ ਰਹੇ ਹੋ ਸਾਰਾ, ਇਹ ਪੈ ਜੂ ਤੁਹਾਨੂੰ 85,000 ਦਾ, ਦੀਵਾਲੀ ਤੱਕ ਆਫਰ ਹੈ ਜੀ।
ਹਾਂਜੀ, ਦੀਵਾਲੀ ਤੱਕ 20% ਆਫਰ ਹੈ।
ਲਓ ਜੀ, ਤੇ ਇੱਕ ਆ ਆ ਗਿਆ ਬਾਈ ਜੀ।
ਹਾਂਜੀ ਹਾਂਜੀ
ਇਹਦੀਆਂ ਚੇਅਰਾਂ ਥੋੜੀ ਅਲੱਗ ਤਰ੍ਹਾਂ ਦੀਆਂ ਬਣੀਆਂ ਨਾਲ ਜਿਹੜੀਆਂ।
ਹਾਂਜੀ, ਇਹ ਥੋੜਾ ਜਿਹਾ ਅਲੱਗ ਕਨਸੈਪਟ ਹੈ ਜੀ। ਇਹਦੇ ਵਿੱਚ ਆਪਾਂ ਜਿਵੇਂ ਕਿ ਇਹ ਲਾਈਟਿੰਗ ਵਾਲਾ ਸੋਫਾ ਹੈਗਾ ਜੀ। ਇਹਨਾਂ ਦੀਆਂ ਲਾਈਟਾਂ ਜਿਹੜੀਆਂ ਔਨ ਹੁੰਦੀਆਂ, ਇਹ ਜਗਦੀਆਂ ਇਹਨਾਂ ਦੇ ਵਿੱਚ ਰਾਤ ਨੂੰ ਲਾਈਟਾਂ।
ਅੱਛਾ ਜੀ, ਲਾਈਟਿੰਗ ਹੁੰਦੀ, ਠੀਕ ਹੈ ਜੀ। ਤੇ ਲਓ ਜੀ, ਇਹ ਨੇ ਸੋਫੇ ਬਾਈ ਜੀ ਹਰਾਂ ਕੋਲ। ਤੇ ਬਾਈ ਜੀ, ਡਾਈਨਿੰਗ ਟੇਬਲ ਇੱਧਰ ਇੱਕ ਦੋ ਪਏ ਨੇ ਜਿਹੜੇ ਮੈਨੂੰ ਬਾਹਲੇ ਵਧੀਆ ਲੱਗੀ ਜਾਂਦੇ ਨੇ, ਆਪਾਂ ਉਹ ਦੇਖ ਲਈਏ। ਆਹ ਤਾਂ ਆਪਣੇ ਸਿੰਪਲ ਆ ਗਿਆ ਜੀ ਡਾਈਨਿੰਗ ਟੇਬਲ।
ਹਾਂਜੀ, ਇਹ ਟਾਹਲੀ ਦੇ ਵਿੱਚ ਬਣੇ ਹੋਏ ਤਿਆਰ ਨੇ।
ਹਨਾ ਜੀ? ਹਾਂਜੀ, ਇਹ ਕਿੰਨੀ ਪ੍ਰਾਈਸ ਰੇਂਜ ਚ ਆ ਜਾਂਦੇ ਨੇ? ਜਿਵੇਂ ਆਹ ਹੋ ਗਿਆ, ਆਹ ਹੋ ਗਿਆ ਜੀ, ਆਹ ਵਾਲਾ?
ਹਾਂਜੀ, ਸਾਰਿਆਂ ਤੇ ਕਿਸੇ ਤੇ 20% ਆ, ਕਿਸੇ ਤੇ 10% ਆ। ਆਪਾਂ ਸਾਰਾ ਹੀ ਜਿੰਨਾ ਵੀ ਮਾਲ ਆ, ਇਹਦੇ ਤੇ ਆਫ ਦੇ ਵਿੱਚ ਰੱਖਿਆ ਹੋਇਆ ਦੀਵਾਲੀ ਤੱਕ ਹੀ।
ਜੀ ਜੀ ਆਹ ਦੇਖੋ ਜੀ, ਆਹ ਵੀ ਸੋਫਾ ਮਤਲਬ ਇੱਕ ਤੋਂ ਇੱਕ ਹੈ ਜੀ ਇਹਨਾਂ ਕੋਲ। ਮਹਾਰਾਜਾ ਸਟਾਈਲ ਵੀ ਨੇ। ਤੇ ਬਾਈ ਜੀ, ਜਿਹੜਾ ਜ਼ਿਆਦਾ ਦਿਲ ਖਿੱਚਣ ਦਿਆ ਮੇਰਾ, ਜੋ ਪਰਸਨਲੀ ਮੈਨੂੰ ਪਸੰਦ ਲੱਗੀ ਜਾਂਦਾ, ਉਹ ਆਹ ਚੀਜ਼ਾਂ ਨੇ ਜੀ।
ਹਾਂਜੀ ਹਾਂਜੀ ਇਹ ਵੀ ਸਾਰਾ ਸਾਗਵਾਨ ਦੇ ਵਿੱਚ ਤਿਆਰ ਬਣਿਆ ਹੈ।
ਇਹ ਦੇਖੋ ਜੀ ਤੁਸੀਂ। ਕਰੋ check।
6 ਸੀਟਰ ਇਹ ਡਾਈਨਿੰਗ ਟੇਬਲ ਹੈਗਾ ਜੀ। ਇਹਦੇ ਦੇ ਵਿੱਚ ਵੀ ਪਲਿਸਟਰ ਦੀ ਆਪਣਾ ਇਹਦੇ ਤੇ ਮਾਰਬਲ ਹੈਗਾ। 30% ਇਹਦੇ ਤੇ ਵੀ ਤੁਹਾਨੂੰ ਆਫ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਇੱਥੇ ਵੀ ਤੁਹਾਨੂੰ ਆਫ ਮਿਲ ਜੂਗੀ, ਮਤਲਬ ਕਿ 60 70 ਹਜ਼ਾਰ, 80 ਹਜ਼ਾਰ ਦੇ ਵਿੱਚ ਆਪਣੇ ਕੋਲ ਵਧੀਆ ਮਿਲ ਜੂਗਾ ਇਹ ਕੁਆਲਿਟੀ ਦੇ ਵਿੱਚ ਅੰਦਾਜ਼ਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਸੋ ਕਿਉਂਕਿ ਫਿਰ ਕੁਆਲਿਟੀ ਹੈ ਜਿਹੜੀ ਉਹ ਵਧੀਆ, ਤਾਂ ਕਰਕੇ ਥੋੜਾ ਪ੍ਰਾਈਸ ਵੀ ਜਿਹੜਾ ਉਹ ਅਪ ਜਾਂਦਾ ਜੀ। ਤੇ ਬਾਕੀ ਆਹ ਬੈੱਡਸ ਵਗੈਰਾ ਨੇ ਜਿਹੜੇ ਆ,
ਇਹ ਬੈੱਡ ਹੈ ਜਿਹੜੀ ਬਿਲਕੁਲ ਟਾਹਲੀ ਦੇ ਵਿੱਚ ਬਣੇ ਹੋਏ ਤਿਆਰ ਬੈੱਡ ਹੈਗੇ ਆ ਜੀ।
ਜੀ ਜੀ ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਤੇ ਪਾਲਿਸ਼ ਹੋਈ ਵੀ ਹੈ। ਇਹਨਾਂ ਤੇ ਵੀ 10%, 20% ਸਾਰਿਆਂ ਤੇ ਦੀਵਾਲੀ ਦਾ ਕਰਕੇ ਆਪਾਂ ਆਫਰ ਲਾਈ ਹੋਈ।
ਠੀਕ ਹੈ ਜੀ।
ਹਾਂਜੀ।
ਸੋ ਕਹਿਣ ਦਾ ਭਾਵ ਇਹਨਾਂ ਦੇ ਬਾਈ ਜੀ ਦੇ ਵੀ ਜਿਹੜਾ ਮਤਲਬ ਦੀਵਾਲੀ ਕਰਕੇ ਆ, ਉਹ ਇਹਨਾਂ ਨੇ 10% ਤੋਂ ਲੈ ਕੇ 30% ਤੱਕ ਜਿਹੜੀ ਆ ਸਾਰੇ ਫਰਨੀਚਰ ਤੇ ਆਫ ਹੈਗੀ ਆ। ਤੁਸੀਂ ਇੱਥੇ ਆਓ ਤੇ ਮੌਕੇ ਦਾ ਜਿਹੜਾ ਫਾਇਦਾ ਲਓ ਜੀ। ਲਓ ਜੀ, ਇੱਕ ਬਾਈ ਆਹ ਦੇਖੀਏ ਆਪਾਂ, ਕਾਫੀ ਵੱਡਾ ਹੈ। ਇਹਦੇ ਲਈ ਤਾਂ ਮੈਨੂੰ ਲੱਗਦਾ ਲੌਬੀ ਚਾਹੀਦੀ ਹੈ ਪੂਰੀ ਜਿਹੜਾ ਜਿੰਨੇ ਇਹਦੇ ਨਾਲ ਸੈੱਟ ਨੇ ਜੀ। ਆਹ ਦੇਖੋ ਤੁਸੀਂ।
ਜਿਨ੍ਹਾਂ ਦੇ ਵਿੱਚ ਜੀ ਇਹ ਆਪਣਾ ਏਰੀਆ ਜ਼ਿਆਦਾ ਹੈ।
ਜਿੱਥੇ ਏਰੀਆ ਜ਼ਿਆਦਾ ਜੀ।
ਜ਼ਿਆਦਾ ਏਰੀਆ ਦੇ ਵਿੱਚ ਇਹ ਆਪਣਾ ਵੱਡਾ ਸੋਫਾ ਆ ਜਾਂਦਾ, ਇਹ ਤੇ ਸੀਟਾਂ ਵੀ ਹੀ ਜ਼ਿਆਦਾ ਹੋ ਜਾਂਦੀਆਂ।
ਹਾਂਜੀ ਹਾਂਜੀ ਬਿਲਕੁਲ ਜੀ। ਇਹਦੀਆਂ ਸੀਟਾਂ ਵੀ ਮਤਲਬ 11 12 ਸੀਟਰ ਤੇ ਹੋਊਗਾ ਜੀ ਘੱਟੋ ਘੱਟ।
15 ਸੀਟਰ ਸੋਫਾ ਹੈ।
15 ਸੀਟਰ ਸੋਫਾ ਹੈ ਵੈਸੇ। ਪਰ ਇੱਕ ਚੀਜ਼ ਦੇਖੋ ਤੁਸੀਂ ਵੀ ਇਹਦੇ ਲਈ ਜਿਹੜਾ ਡਰਾਇੰਗ ਰੂਮ ਆ, ਉਹ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ 16 ਫੁੱਟ ਇੱਕ ਪਾਸੇ ਚਾਹੀਦਾ ਤੇ 10 12 ਫੁੱਟ ਇੱਕ ਪਾਸੇ, 12 ਫੁੱਟ ਚਾਹੀਦਾ ਜੀ, ਫੇਰ ਗੱਲ ਬਣੂ, ਹਨਾ ਜੀ?
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਇਹ ਉੱਥੇ ਪੂਰਾ ਸੈਟਅਪ ਆਉਣਾ ਜੀ। ਬਾਕੀ ਬਾਈ ਜੀ, ਇੱਥੇ ਵੀ ਕਿੰਨੇ ਪਰਸੈਂਟ ਆਫ ਹੈ ਜੀ?
ਸਰ, ਇਹਦੇ ਤੇ ਵੀ 20% ਆਫ ਹੈਗਾ ਜੀ।
ਓਕੇ ਜੀ।
ਹਾਂਜੀ।
ਲਓ ਜੀ, ਸਾਰੀਆਂ ਚੀਜ਼ਾਂ ਤੇ ਆਫ ਹੈ ਤੇ ਆਓ ਤੁਸੀਂ ਮੌਕੇ ਦਾ ਫਾਇਦਾ ਲਓ। ਹੁਣ ਆਪਾਂ ਬਾਈ ਜੀ ਹਰਾਂ ਦੇ ਨਾ ਅਪਸਟੇਅਰਸ ਹੈਗੀ ਇੱਕ ਪ੍ਰੀਮੀਅਮ ਕੁਆਲਿਟੀ ਫਰਨੀਚਰ ਦੀ, ਉੱਥੇ ਬੈੱਡਸ ਆ ਜਾਣਗੇ, ਸੋਫੇ ਆ ਜਾਣਗੇ ਤੇ ਡਾਈਨਿੰਗ ਟੇਬਲ ਤੇ ਇੱਕ ਦੋ ਵੈਰਾਈਟੀਆਂ ਹੋਰ ਨੇ ਚੇਅਰਸ ਵਗੈਰਾ ਦੀਆਂ, ਉਹ ਤੁਹਾਨੂੰ ਦਿਖਾਉਂਦੇ ਬਾਈ। ਚੱਲੀਏ ਉੱਪਰ ਵੱਲ?
ਹਾਂਜੀ।
ਚਲੋ ਜੀ, ਚੱਲਦੇ ਹਾਂ। ਲਓ ਜੀ, ਇਹਨਾਂ ਕੋਲ ਫਰਨੀਚਰ ਦੀ ਸਾਰੀ ਪ੍ਰੀਮੀਅਮ ਕੁਆਲਿਟੀ ਵੀ ਹੈਗੀ ਹੈ ਤੇ ਉਹ ਤੁਹਾਨੂੰ ਸਾਰੀ ਆਪਾਂ ਹੁਣ ਦਿਖਾਉਣ ਲੱਗੇ ਆ ਜੀ। ਆਹ ਦੇਖੋ ਤੁਸੀਂ ਪਹਿਲਾਂ ਬੈੱਡ, ਤੇ ਇਹਦੇ ਬਾਰੇ ਆਪਾਂ ਬਾਈ ਜੀ ਤੋਂ ਪੁੱਛਦੇ ਆ। ਬੜਾ ਪ੍ਰੀਮੀਅਮ ਕੁਆਲਿਟੀ ਦਾ, ਨੇੜਿਓਂ ਇਧਰੋਂ ਦਿਖਾਓ ਮਾੜਾ ਜਿਹਾ ਲਿਆਣ ਕੇ, ਨਾਲ ਇਹਦੀਆਂ ਸੈਟੀਆਂ। ਤੇ ਆਹ ਦੇਖੋ ਤੁਸੀਂ ਇਹਦੀ ਮੀਨਾਕਾਰੀ ਤੇ ਆਹ ਜਿਹੜੀ ਪਿੱਛੇ ਗੱਦੀ ਲੱਗੀ ਆ। ਬਾਈ ਜੀ, ਕਿਵੇਂ ਆ ਇਹਦੇ, ਮਤਲਬ ਕੀ ਮਟੀਰੀਅਲ, ਲੱਕੜ ਕਿਹੜੀ ਲੱਗੀ ਹੋਈ ਆ ਤੇ?
ਬਾਈ ਜੀ, ਇਹਨੂੰ ਸਾਗਵਾਨ ਦੀ ਲੱਕੜ ਲੱਗੀ ਹੋਈ ਆ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਹੁਤ ਵਧੀਆ ਮੈਟੈਲਿਕ ਪਾਲਿਸ਼ ਦੇ ਵਿੱਚ ਹੈਗੇ ਆ ਜੀ।
ਹਾਂਜੀ, ਪਾਲਿਸ਼ ਬਹੁਤ ਇਹਦੀ ਵਧੀਆ ਜਿਹੜੀ ਆ ਸ਼ਾਈਨ ਕਰ ਰਹੀ ਹੈ, ਪੂਰੀ ਗਲੋਸੀ ਹੈ ਜੀ, ਹਨਾ?
ਬਿਲਕੁਲ ਪ੍ਰੀਮੀਅਮ ਕੁਆਲਿਟੀ ਹੈਗੀ ਆ ਜੀ।
ਜੀ।
ਹਾਂਜੀ ਹਾਂਜੀ।
ਤੇ ਕਿਵੇਂ ਇਹ ਗੱਦੇ ਦੇ ਨਾਲ ਕੁਝ ਆਫਰ ਵਗੈਰਾ ਇਹਦੇ 'ਚ ਕੀ ਹੈਗੀ ਹੈ ਬੈੱਡ ਦੇ ਵਿੱਚ ਜੀ ਇਹਦੇ ਨਾਲ?
ਨਹੀਂ, ਇਹ ਗੱਦਾ ਅਲੱਗ ਹੈਗਾ ਜੀ।
ਅੱਛਾ ਜੀ।
ਠੀਕ ਹੈ ਜੀ।
ਜੀ।
ਤੇ ਜਿਹੜਾ ਇਹਦੇ ਤੇ ਆਫਰ ਚੱਲ ਰਹੀ ਹੈ, ਇਹਦੇ ਤੇ 10% ਆਫ ਆ ਦੀਵਾਲੀ ਕਰਕੇ।
ਅੱਛਾ ਜੀ, ਦੀਵਾਲੀ ਕਰਕੇ ਇਹਦੇ ਤੇ ਤੁਹਾਨੂੰ 10% ਜਿਹੜੀ ਆ ਆਫ ਮਿਲ ਜੂਗੀ। ਸੈਟੀਆਂ ਦੇਖੋ ਤੁਸੀਂ, ਆਹ ਦੇਖੋ।
ਹਾਂਜੀ।
ਪ੍ਰੋਪਰ ਜਿਹੜੀਆਂ ਬਣੀਆਂ ਹੋਈਆਂ ਨੇ, ਆਹ ਦੇਖੋ, ਲਿਆਓ ਨੇੜੇ। ਲਓ ਜੀ। ਤੇ ਵੀਰੇ, ਇਹ 'ਚ ਜਿਹੜਾ ਉੱਪਰ ਪਾਲਿਸ਼ ਹੋਈ ਹੋਈ ਹੈ, ਇਹ ਮਤਲਬ ਕਿਵੇਂ ਗਲੋਸੀ ਦੇ ਵਿੱਚ ਸਾਰੀ ਕੀਤੀ ਹੈ ਤੇ ਕਿਹੜੀ ਪਾਲਿਸ਼ ਹੋਈ ਹੈ
ਹਾਂਜੀ। ਇਹ? ਮੈਟ ਪਾਲਿਸ਼ ਹੋਈ ਵੀ ਹੈ ਜੀ ਇਹਦੇ ਉੱਤੇ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਮੈਟ ਪਾਲਿਸ਼ ਹੈਗੀ ਹੈ ਜੀ ਇਹਦੇ ਤੇ।
ਠੀਕ ਹੈ ਜੀ।
ਹਾਂਜੀ, 10% ਇੱਥੇ ਆਫ ਲੱਗਾ ਹੋਇਆ ਦੀਵਾਲੀ ਦਾ ਕਰਕੇ।
ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜੀ, ਬੈੱਡਾਂ ਦੀ ਤਾਂ ਤੁਹਾਡੇ ਕੋਲ ਇੱਕ ਤੋਂ ਇੱਕ ਸਾਰੀ ਕੁਆਲਿਟੀ ਹੈ ਤੇ ਵੇਖ ਕੇ ਹੀ ਜੀ ਕਰਦਾ ਵੀ ਇੱਕ ਟੱਕ ਦੇਖੀ ਜਾਈਏ।
ਹਾਂਜੀ ਹਾਂਜੀ। ਹਾਂਜੀ।
ਤੇ ਆਹ ਦੇਖੋ ਵੀਰ ਜੀ, ਇਹ ਮਾੜਾ ਜਿਹਾ ਦਿਖਾਓ ਨੇੜਿਓਂ ਕੈਮਰੇ ਵਾਲੇ ਬਾਈ, ਲਿਆਓ ਕਰੋ ਫੋਕਸ। ਆਹ ਦੇਖੋ ਤੁਸੀਂ ਡਿਜ਼ਾਈਨ, ਇਹ ਸਾਰੀਆਂ ਰੋਇਲ ਲੁੱਕ ਦੇ ਵਿੱਚ ਬਣੀਆਂ ਚੀਜ਼ਾਂ ਨੇ। ਤੇ ਜਿਹਦੇ ਕਰਕੇ ਹਮੇਸ਼ਾ ਮੈਂ ਆਪਣੀ ਵੀਡੀਓ 'ਚ ਕਹਿੰਦਾ ਨਾ, ਜਿਹੜੀਆਂ ਪ੍ਰੀਮੀਅਮ ਜਾਂ ਲਗਜ਼ਰੀ ਆਈਟਮ ਹੁੰਦੀਆਂ ਨਾ, ਉਹਨਾਂ ਦਾ ਥੋੜਾ ਜਿਹਾ ਰੇਟ ਆਮ ਨਾਲੋਂ ਅਪ ਹੁੰਦਾ ਹੈ, ਕਿਉਂਕਿ ਉਹਨਾਂ ਤੇ ਪੂਰੀ ਰੀਝ ਲੱਗੀ ਹੁੰਦੀ ਹੈ ਬਣਾਉਣ ਤੇ ਜੀ।
ਬਿਲਕੁਲ।
ਤੁਸੀਂ ਆਹ ਦੇਖੋ ਜੀ, ਆਹ ਚੀਜ਼ ਬਾਈ ਜੀ ਦੇਖੋ, ਮੈਂ ਕਹਿੰਦਾ ਵੀ ਇਹ ਯੂਜ਼ ਪਤਾ ਕਿਵੇਂ ਕਰ ਸਕਦੇ ਆਪਾਂ? ਮੇਰੇ ਹਿਸਾਬ ਨਾਲ ਮੈਂ ਸੋਚ ਰਿਹਾ ਸੀਗਾ ਜੀ, ਮੈਂ ਕਿਹਾ ਵੀ ਆਪਾਂ ਇੱਥੇ ਬਹਿ ਵੀ ਸਕਦੇ ਹਾਂ LED ਦੇ ਸਾਹਮਣੇ ਰੱਖ ਕੇ।
ਹਾਂਜੀ। ਬਿਲਕੁਲ ਜੀ ਬਿਲਕੁਲ। ਜੇ ਆਪਾਂ LCD ਦੇਖਣੀ ਆ ਤਾਂ ਆਪਾਂ ਇੱਥੇ ਬੈਠ ਕੇ, ਜਿੱਦਾਂ ਬੱਚੇ ਆ, ਬੱਚੇ ਅੱਗੇ ਵੀ ਬੈਠ ਕੇ ਇਹਨੂੰ ਦੇਖ ਸਕਦੇ ਆ।
ਬਿਲਕੁਲ ਜੀ। ਅੱਛਾ ਭਾਜੀ, ਗੱਲ ਕਰੀਏ ਇਹਦੀ ਬੈੱਡ ਦੀ, ਇਹਦੇ ਬਾਰੇ ਦੱਸੋ ਵੀ ਕਿਵੇਂ ਆ ਇਹ, ਕਿਹੜੀ ਲੱਕੜ ਲੱਗੀ ਹੋਈ ਹੈ
ਇਹਦੇ 'ਚ? ਇਟਾਲੀਅਨ ਸਾਰਾ ਸਾਗਵਾਨ ਦੀ ਲੱਕੜ ਆ ਜੀ ਇਹ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਹੁਤ ਵਧੀਆ, ਇਹਦੇ ਤੇ ਵੀ ਸਰ ਸਾਡਾ 10% ਦਾ ਆਫ ਚੱਲ ਰਿਹਾ।
ਅੱਛਾ ਜੀ, ਦੀਵਾਲੀ ਤੱਕ?
ਹਾਂਜੀ, ਦੀਵਾਲੀ ਤੱਕ ਦਾ ਆਫ ਹੈਗਾ।
ਠੀਕ ਹੈ ਜੀ। ਤੇ ਆਹ ਦੇਖੋ ਇਹਦੀ ਸੈਟੀ, ਤੁਸੀਂ ਨਾਲ ਕਰੋ ਚੈੱਕ ਜੀ।
ਇਹਦੇ ਵਿੱਚ ਵੀ ਪ੍ਰੋਪਰ ਪ੍ਰੋਪਰ ਸਪੇਸ ਹੈਗੀ ਹੈ, ਜਿੰਨੇ ਵੀ ਦਰਾਜ ਆ ਨਾਲ ਪ੍ਰੋਪਰ ਸਪੇਸ ਵਾਲੇ ਦਰਾਜ ਆ।
ਲਓ ਜੀ, ਇੱਥੇ ਵੀ 10% ਤੁਹਾਨੂੰ ਆਫ ਮਿਲ ਜੂਗੀ। ਇਹ ਸਾਰੀ ਲਾਈਨ ਆ ਜਿਹੜੀ ਇਹ ਪ੍ਰੀਮੀਅਮ ਚੀਜ਼ਾਂ ਦੀ ਸਾਰੀ ਇਹਨਾਂ ਦੀ।
ਮੇਨ ਇਹ ਜਿਹੜੇ ਸਾਗਵਾਨ ਦੇ ਵਿੱਚ ਸਾਰੇ ਕਾਰਵਿੰਗ ਵਾਲੇ ਇਹ ਬੈੱਡ ਦੇ ਢੋਆਂ ਜਿਹੜੀਆਂ ਕਾਰਵਿੰਗ ਵਾਲੀਆਂ ਹੋਈਆਂ।
ਬਿਲਕੁਲ ਜੀ ਬਿਲਕੁਲ। ਅੱਛਾ ਬਾਈ, ਜਿਹੜੀ ਆ ਗੱਦੀ ਯੂਜ਼ ਕਰਦੇ ਵਿੱਚ ਤੁਸੀਂ, ਇਹ ਕਿਹੜੀ ਕੁਆਲਿਟੀ?
ਇਹ ਸਾਰੇ ਇਹਦੇ ਵਿੱਚ ਪ੍ਰੋਪਰ ਜਿਹੜੀ ਸਲੀਪ ਵੈਲ ਦੀ, ਜਿਹੜੀ ਜਿੰਨੀ ਵੀ ਇਹਦੇ ਚ ਸਲੀਪ ਵੈਲ ਦੀ ਗੁੱਦ ਆ ਜਿਹੜੀ ਯੂਜ਼ ਕੀਤੀ ਜਾਂਦੀ ਹੈ।
ਲਓ ਜੀ, ਸਲੀਪ ਵੈਲ ਦੀ ਜਿਹੜੀ ਹੈ ਗੁੱਦ ਵਿੱਚ ਹੈ ਗੱਦੀ ਜਿਹੜੀ ਉਹ ਯੂਜ਼ ਕੀਤੀ ਜਾਂਦੀ ਹੈ। ਤੇ ਆਹ ਬੈੱਡ ਦੇਖੋ ਤੁਸੀਂ, ਇਹ ਤਾਂ ਮਤਲਬ ਇਹਦੇ ਲਈ ਤਾਂ ਕਮਰਾ ਵੀ, ਰੂਮ ਵੀ ਵੱਡਾ ਚਾਹੀਦਾ ਮੇਰੇ ਹਿਸਾਬ ਨਾਲ, 15 ਫੁੱਟ ਘੱਟ ਤੋਂ ਘੱਟ।
ਇਹ ਆਪਣੇ ਬੈੱਡ ਕਿੰਗ ਸਾਈਜ਼ ਬੈੱਡ ਨੇ ਜੀ।
ਅੱਛਾ ਜੀ।
ਕਾਰਵਿੰਗ ਦੇ ਵਿੱਚ ਹੈਗੇ ਆ ਜੀ, ਬਹੁਤ ਵਧੀਆ ਇਹਦੇ ਤੇ ਪਾਲਿਸ਼ ਹੋਈ ਹੋਈ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਮੀਨਾਕਾਰੀ ਦੇਖੋ ਤੁਸੀਂ ਇਹ ਸਾਈਡਾਂ ਤੇ, ਆਹ ਦੇਖੋ ਜੀ ਬਿਲਕੁਲ।
ਇਹ ਪ੍ਰੋਪਰ ਕਾਰਵਿੰਗ ਵਾਲੇ ਬੈੱਡ ਹੈ ਜੀ।
ਬਿਲਕੁਲ ਜੀ। ਅੱਛਾ, ਇਹ ਵੀ ਲੱਕੜ ਸੇਮ ਉਹੀ ਹੈ ਜੀ?
ਹਾਂਜੀ, ਇਹ ਸਾਰਾ ਸਾਗਵਾਨ ਦੇ ਵਿੱਚ ਤਿਆਰ ਹੋਇਆ ਜੀ।
ਤੇ ਬਾਈ ਜੀ, ਜਿਹੜੀ ਆਹ ਚੀਜ਼ ਤੁਸੀਂ ਨਾਲ ਲਾਈ ਹੈ ਨਾ, ਆਹ ਜਿਹੜੀ ਚੀਜ਼ ਹੈ ਬਾਈ, ਦਿਖਾ ਜ਼ੂਮ ਕਰਕੇ ਕੇਰਾਂ। ਇਹ ਤਾਂ ਐਂਡ ਹੀ ਹੈ ਬਾਈ ਜੀ, ਇਹ ਟੇਬਲ ਯੂਜ਼ ਕਰਨ ਵਾਸਤੇ ਤੇ ਜਿਹੜੀ ਆਹ ਸਾਈਡ ਕਵਰਿੰਗ ਹੈ।
ਇਹ ਘੁੰਮਣ ਵਾਲੇ ਵੀ ਹੈ ਜੀ।
ਅੱਛਾ ਜੀ।
ਤੇ ਇਹਦੇ ਵਿੱਚ ਇਹ ਮਤਲਬ ਇਹ ਚ ਦਰਾਜ ਵੀ ਬਣੇ ਹੋਏ ਆ।
ਲਓ ਜੀ, ਕਰੋ ਚੈੱਕ ਇੱਧਰ, ਆਹ ਨਾਲ ਨਾਲ ਸੈਟੀ ਦਾ ਕੰਮ ਕਰੂਗਾ ਦਰਾਜ ਤੇ ਨਾਲੇ ਇਹ ਟੇਬਲ ਬਣ ਗਿਆ। ਇਹੋ ਜਿਹੀਆਂ ਚੀਜ਼ਾਂ ਨੇ ਜੀ ਇਹ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਵਾਕਈ ਪ੍ਰੀਮੀਅਮ ਹੈ ਜੀ।
ਹਾਂਜੀ ਹਾਂਜੀ
ਤੇ ਲਓ ਜੀ, ਤੇ ਅੱਗੇ ਬਾਈ ਜੀ ਇਹਦੇ ਬਾਰੇ ਆਪਾਂ ਕੁਝ ਦੱਸੋ ਜੀ। ਇਹ ਨਾ ਥੋੜਾ ਕਲਾਸਿਕ ਲੁੱਕ ਦੇ ਵਿੱਚ ਆ ਗਿਆ ਹਨਾ?
ਹਾਂਜੀ, ਜਿੱਦਾਂ ਕਿ ਕੋਈ ਬੰਦਾ ਚਾਹੁੰਦਾ ਵੀ ਮੈਂ ਘਰ ਦੇ ਵਿੱਚ ਥੋੜੀ ਰਾਇਲ ਲੁੱਕ ਰੱਖਣੀ ਹੈਗੀ ਆ,
ਪੁਰਾਣਾ, ਜਿਵੇਂ ਅੱਜ ਤੋਂ 30 35 ਸਾਲ, 40 ਸਾਲ ਪਹਿਲਾਂ ਜੀ।
ਪੁਰਾਣਾ ਮਹਾਰਾਜੇ ਹਵੇਲੀਆਂ ਦੇ ਵਿੱਚ ਰੱਖਦੇ ਸੀ, ਤਾਂ ਇਹ ਟਾਹਲੀ ਦੇ ਵਿੱਚ ਬਣਿਆ ਹੋਇਆ ਸਾਰਾ ਇਹ ਪੂਰਾ ਇਹ ਇੱਕ ਪੈਕੇਜ ਹੀ ਹੈ।
ਅੱਛਾ।
ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਗੱਦਾ ਵੀ ਹੈ ਨਾਲ। ਤੇ ਆਪਣਾ ਇਹਦੇ ਬੈੱਡ ਵੀ ਹੈ।
ਅੱਛਾ ਜੀ।
ਠੀਕ ਹੈ, ਇਹਦੇ ਪੈਕੇਜ ਦੇ ਨਾਲ ਆਪਾਂ ਇਹ ਅਲਮਾਰੀ ਵੀ ਦਿੰਨੇ ਆ।
ਅੱਛਾ ਜੀ, ਇਹ ਪੈਕੇਜ ਆ ਗਿਆ ਜੀ। ਇਹ ਆਹ ਦੇਖੋ, ਅਲਮਾਰੀ ਚੈੱਕ ਕਰੋ, ਇਹ ਵੀ ਪੂਰੀ ਕਲਾਸਿਕ ਸਟਾਈਲ ਦੇ ਵਿੱਚ ਬਣੀ ਹੈ। ਤੇ ਆਹ ਪਹਿਲਾਂ ਪੈਂਦ ਕਹਿ ਲਓ ਜਾਂ ਜਾਲੀ ਪਹਿਲਾਂ ਚੱਲਦੀ ਹੁੰਦੀ ਸੀ, ਆਪਾਂ ਦੇਖੀ ਇੱਥੇ ਵੀਰ ਜੀ, ਇਹ ਚੇਅਰ ਵੀ ਆਉਂਦੀਆਂ ਹੁੰਦੀਆਂ ਸੀਗੀਆਂ ਪਹਿਲਾਂ ਇਹਦੇ ਹਾਂਜੀ, ਕੈਨ।
ਹਾਂਜੀ, ਇਹਨੂੰ ਆਪਾਂ ਕੈਨ ਬੋਲਦੇ ਹਾਂ ਜੀ। ਪੰਜਾਬੀ ਦੇ ਵਿੱਚ ਆਪਾਂ ਇਹਨੂੰ ਜਾਲੀ ਵੀ ਕਹਿ ਦਿੰਦੇ ਹਾਂ।
ਜਾਲੀ, ਬਿਲਕੁਲ।
ਹਾਂਜੀ, ਤੇ ਪੂਰਾ ਖੁੱਲੀ ਡੁੱਲੀ ਅਲਮਾਰੀ ਆ ਜੀ।
ਇਹ ਕਿੰਨੇ ਬਾਈ ਕਿੰਨੇ ਦੀ ਹੈਗੀ ਹੈ ਜੀ?
ਇਹ ਸਰ 6 ਬਾਏ ਤੇ 4 ਦੀ ਹੈਗੀ ਆ ਜੀ ਇਹ ਅਲਮਾਰੀ।
ਅੱਛਾ ਅੱਛਾ ਠੀਕ ਠੀਕ ਹੈ।
ਹਾਂਜੀ। ਤੇ ਇਹਦੇ ਨਾਲ ਆ ਜਿਹੜੀਆਂ ਇਹ ਸੈਟੀਆਂ ਵੀ ਹੈਗੀਆਂ।
ਅੱਛਾ ਜੀ।
ਇਹ ਐਕਚੁਅਲੀ ਦੇ ਵਿੱਚ ਕੀ ਹੈਗਾ ਜੀ, ਇਹ 1,80,000 ਦਾ ਇਹ ਪੈਕੇਜ ਹੈ ਇੱਕ ਰੂਮ ਦਾ।
ਅੱਛਾ ਜੀ।
ਹਾਂਜੀ, ਇਹ ਦੀਵਾਲੀ ਤੱਕ ਆਫ ਹੈ ਜੀ, 50% ਇਹਦੇ ਤੇ ਆਫ ਆ ਦੀਵਾਲੀ ਤੱਕ।
ਇਸ 1,80,000 ਵਾਲੇ ਪੈਕੇਜ ਦੇ ਵਿੱਚ ਕੀ ਕੀ ਆ ਗਿਆ ਬਾਈ ਜੀ?
ਇਹਦੇ ਵਿੱਚ ਜੀ ਇਹ ਬੈੱਡ ਆ ਗਿਆ ਜੀ।
ਅੱਛਾ ਜੀ, ਇੱਕ ਆ ਬੈੱਡ ਆ ਗਿਆ ਜੀ। ਹਾਂਜੀ।
ਤੇ ਨਾਲ ਇਹਦੇ ਗੱਦਾ ਆ ਗਿਆ ਜੀ।
ਗੱਦਾ ਆ ਗਿਆ ਜੀ, ਦੋ ਚੀਜ਼ਾਂ ਸੈਟੀਆਂ ਆ ਗਈਆਂ।
ਸੈਟੀਆਂ ਆ ਗਈਆਂ ਜੀ ਨਾਲ। ਠੀਕ ਹੈ ਜੀ। ਇੱਕ ਇਹਦੇ ਵਿੱਚ ਇਹ ਆਪਣਾ ਡਰੈਸਿੰਗ ਟੇਬਲ ਆ ਗਿਆ ਜੀ।
ਆਹ ਡਰੈਸਿੰਗ ਟੇਬਲ ਵੀ ਇਹਦੇ ਚ ਮਿਲ ਜੂਗਾ ਜੀ।
ਹਾਂਜੀ, ਇਹ ਵੀ 1,80,000 ਦੇ ਪੈਕੇਜ ਦੇ ਵਿੱਚ ਹੀ ਹੈ।
ਠੀਕ ਹੈ, ਤੇ ਆਹ ਆ ਗਿਆ ਜੀ ਨਾਲ ਇਹ LED panel ਹੈ ਜੀ।
ਇਹ LED panel ਆ ਜਿਹੜਾ।
ਆਹ ਚੈੱਕ ਕਰੋ ਜੀ, ਪੈਨਲ ਅੱਜ ਕੱਲ ਜਿਵੇਂ ਚੱਲ ਰਹੇ ਓਪਨਲੀ ਆਪਾਂ LED ਰੱਖ ਦਿੰਨੇ ਆ ਸਟੈਂਡ ਦੇ ਉੱਪਰ ਲਾ ਕੇ, ਉਹ ਆ ਜੀ ਇਹ 1,80,000 ਦੇ ਪੈਕੇਜ ਦੇ ਵਿੱਚ। ਤੇ ਅਲਮਾਰੀ ਤੁਹਾਨੂੰ ਆਪਾਂ ਦਿਖਾਤੀ।
ਅੱਛਾ ਜੀ, ਇਹਦੇ ਵਿੱਚ ਇੱਕ ਸਰ ਹੋਰ ਵੀ ਚੀਜ਼ ਹੈਗੀ, ਇਹਦੇ ਦੀਵਾਲੀ ਤੱਕ ਜਿਹੜੀ ਇਹਦੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹਦੀ ਡਿਲੀਵਰੀ ਆ, ਉਹ ਆਪਾਂ ਇਹਨੂੰ ਪੂਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਫ੍ਰੀ ਕਰਾਂਗੇ।
ਲਓ ਜੀ, ਡਿਲੀਵਰੀ ਫ੍ਰੀ ਕਰਤੀ ਪੂਰੇ ਪੰਜਾਬ ਲਈ। ਆਹ ਪੂਰੇ ਕੰਬੋ ਦੀ 1,80,000 ਰੁਪਏ ਦੇ ਵਿੱਚ ਭਾਜੀ, ਭਾਵੇਂ 200 ਕਿਲੋਮੀਟਰ ਹੋਵੇ,
ਪੂਰੇ ਪੰਜਾਬ ਦੇ ਵਿੱਚ ਜੀ, ਚਾਹੇ 300 ਕਿਲੋਮੀਟਰ ਦਾ ਦਾਇਰਾ ਹੋਵੇ, ਚਾਹੇ 15 ਕਿਲੋਮੀਟਰ ਦਾ ਹੋਵੇ, ਪੂਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਹੈ ਜਿਹੜੀ ਉਹ ਆਪਾਂ ਫ੍ਰੀ ਕਰਾਂਗੇ।
ਬਿਲਕੁਲ ਜੀ, ਚਲੋ ਇਹ ਹੋ ਗਿਆ। ਤੇ ਵੀਰ ਜੀ, ਹੁਣ ਆਪਾਂ ਥੋੜਾ ਡਾਈਨਿੰਗ ਟੇਬਲ ਵਾਲੇ ਪਾਸੇ ਚੱਲੀਏ ਜੀ, ਉਹ ਵੀ ਬੜੇ ਵਧੀਆ। ਦੇਖੋ, ਦਿਖਾਓ ਮਾੜੇ ਜਿਹੇ ਪਹਿਲਾਂ ਸਾਰੇ ਇੱਕ ਵਾਰੀ। ਪਹਿਲਾਂ ਇੱਕ ਵਾਰੀ ਸਾਰੇ ਤੇ ਝਾਤ ਮਰਾ ਦਿਓ ਤੇ ਫਿਰ ਆਪਾਂ ਜਿਹੜੇ ਤੁਹਾਡੇ ਵਧੀਆ ਵਧੀਆ ਪ੍ਰੀਮੀਅਮ ਨੇ, ਵੈਸੇ ਤਾਂ ਸਾਰੇ ਵਧੀਆ ਨੇ, ਤੇ ਆਪਾਂ ਸਾਰਿਆਂ ਤੇ ਇੱਕ ਵਾਰੀ ਡਿਟੇਲ ਆ, ਸਪੈਸੀਫਿਕੇਸ਼ਨ ਜਿਹੜੀ ਇਹਨਾਂ ਦੀ ਲੈਣੇ ਆ ਜੀ। ਅੱਛਾ ਵੀਰ ਜੀ, ਇਹਦੇ ਬਾਰੇ ਦੱਸੋ ਜੀ, ਇਹ ਬਹੁਤ ਇਹਦੇ ਉੱਪਰ ਗਲੋਸੀ ਜਿਹਾ ਲੱਗਾ ਹੋਇਆ, ਸੀਟਾਂ ਇਹਦੀਆਂ ਬੜੀਆਂ ਲਗਜ਼ਰੀ ਨੇ। ਆਹ
ਇਹ ਓਨੈਕਸ ਜਿਹੜਾ ਮਾਰਬਲ ਆ, ਇਹ ਯੂਜ਼ ਕੀਤਾ ਹੋਇਆ ਜੀ।
ਅੱਛਾ ਜੀ, ਇਹ ਓਨੈਕਸ ਮਾਰਬਲ ਲੱਗਾ ਹੋਇਆ ਜੀ।
ਹਾਂਜੀ, ਮੇਨ ਇਹਦੇ ਵਿੱਚ ਗੱਲ ਕੀ ਹੈਗੀ, ਜਿਹੜੀਆਂ ਇਹ ਕੁਰਸੀਆਂ ਜੀ, ਠੀਕ ਹੈ, ਇਹ ਘੁੰਮਣ ਵਾਲੀਆਂ ਕੁਰਸੀਆਂ ਨੇ।
ਜੀ ਜੀ ਅੱਛਾ ਜੀ, ਰੋਟੇਟ ਹੁੰਦੀਆਂ ਜੀ ਪੂਰੀਆਂ।
ਹਾਂਜੀ, ਮਤਲਬ ਜੇ ਕਿਸੇ ਨੇ ਬਹਿ ਕੇ ਇਦਾਂ ਹੀ ਘੁੰਮਣਾ, ਉਹ ਵਧੀਆ ਤਰੀਕੇ ਨਾਲ ਘੁੰਮ ਸਕਦਾ ਇਹਦੇ ਤੇ।
ਬਿਲਕੁਲ ਜੀ।
ਠੀਕ ਹੈ ਜੀ, ਇਹ 6 ਸੀਟਰ ਡਾਈਨਿੰਗ ਟੇਬਲ ਹੈਗਾ।
ਅੱਛਾ, ਉੱਪਰ ਓਨੈਕਸ ਮਾਰਬਲ ਲੱਗਾ ਜੀ।
ਹਾਂਜੀ।
ਤੇ ਲੱਕੜ ਵੀਰ ਜੀ?
ਕੁਆਲਿਟੀ ਚ ਹੈ ਜੀ।
ਇਹਨੂੰ ਲੱਕੜ ਕਿਹੜੀ ਲੱਗੀ ਹੋਈ ਹੈ ਨੀਚੇ ਜਿਹੜਾ?
ਲੱਕੜ ਸਾਰੀ ਜਿੰਨੀ ਵੀ ਆਪਾਂ ਲੱਕੜ ਯੂਜ਼ ਕਰਦੇ ਹਾਂ ਸਰ, ਸਾਰੀ ਸਾਗਵਾਨ ਦੇ ਵਿੱਚ ਆਪਾਂ ਜਿਹੜੀ ਯੂਜ਼ ਕਰਦੇ ਹਾਂ ਲੱਕੜ।
ਇਹਦੇ ਚ ਡਾਈਨਿੰਗ ਟੇਬਲ ਦੇ ਵਿੱਚ?
ਹਾਂਜੀ, ਡਾਈਨਿੰਗ ਟੇਬਲ ਦੇ ਵਿੱਚ।
ਠੀਕ ਹੈ ਜੀ। ਤੇ ਪ੍ਰਾਈਸ ਦੀ ਗੱਲ ਕਰੀਏ ਵੀਰ ਜੀ ਇਹਦੇ?
ਪ੍ਰਾਈਸ ਭਾਜੀ ਇਹਦੇ ਤੇ ਆਪਾਂ ਦੀਵਾਲੀ ਤੱਕ ਆਫਰਾਂ ਲਾ ਰੱਖੀਆਂ ਨੇ ਜੀ। ਇਹ 30% ਇਹਦੇ ਤੇ ਆਪਾਂ ਆਫ ਦੇ ਦਾਂਗੇ।
ਅੱਛਾ ਜੀ।
ਹਾਂਜੀ, 30% ਇਸ ਟੇਬਲ ਦੇ ਉੱਤੇ ਆਫ।
ਠੀਕ ਹੈ ਜੀ, 30% ਇੱਥੇ ਤੁਹਾਨੂੰ ਡਾਈਨਿੰਗ ਟੇਬਲ ਤੇ ਆਫ ਮਿਲ ਜੂਗੀ, 6 ਸੀਟਰ ਹੈ। ਤੇ ਭਾਜੀ ਡਿਲੀਵਰੀ ਇਹਦੀ?
ਇਹਦੀ ਡਿਲੀਵਰੀ ਹੈ ਜਿਹੜੀ, ਇਹ ਪੂਰੇ ਮੋਹਾਲੀ ਚੰਡੀਗੜ੍ਹ ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਜਿਹੜੀ ਇਹਦੀ ਡਿਲੀਵਰੀ ਉਹ ਆਪਾਂ ਫ੍ਰੀ ਕਰ ਦਾਂਗੇ।
ਠੀਕ ਹੈ, ਮਤਲਬ ਨੇੜੇ ਤੇੜੇ 7-8 ਕਿਲੋਮੀਟਰ ਦੇ ਵਿੱਚ ਫ੍ਰੀ ਹੋ ਜਾਊਗੀ।
ਹਾਂਜੀ, ਜਿਵੇਂ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਖਰੜ ਜਾਂ ਜੀ ਆਪਾਂ ਜਿਹੜੀ ਡਿਲੀਵਰੀ ਆ ਜੀਰਕਪੁਰ ਤੱਕ ਵੀ ਇਹਦੀ ਡਿਲੀਵਰੀ ਫ੍ਰੀ ਕਰ ਦਾਂਗੇ।
ਠੀਕ ਹੈ। ਇਹਦੇ ਬਾਰੇ ਦੱਸੋ, ਬੜਾ ਵਧੀਆ ਮਾਰਬਲ ਲੱਗਾ ਹੈ ਤੇ ਕੁਆਲਿਟੀ ਦਾ ਤੇ ਇਹ ਵੀ ਬਹੁਤ ਘੈਂਟ ਹੈ। ਇਹਦੇ ਬਾਰੇ ਦੱਸੋ, ਕਿੰਨੇ ਸੀਟਰ? 6 ਸੀਟਰ ਹੈ ਜੀ ਇਹ?
ਹਾਂਜੀ, ਇਹ 6 ਸੀਟਰ ਡਾਈਨਿੰਗ ਟੇਬਲ ਹੈਗਾ ਜੀ।
ਅੱਛਾ ਜੀ।
ਇਹਦੇ ਤੇ ਵੀ ਆਪਣਾ 30% ਆਫ ਆ।
ਅੱਛਾ ਜੀ।
ਤੇ ਇਹ 6 ਸੀਟਰ ਡਾਈਨਿੰਗ ਟੇਬਲ ਆ ਤੇ ਕੰਪੋਜ਼ਿਟ ਇਹਦੇ ਤੇ ਮਾਰਬਲ ਲੱਗਿਆ ਹੋਇਆ।
Composite marble, okay ਜੀ।
ਹਾਂਜੀ, ਸਾਗਵਾਨ ਦੇ ਵਿੱਚ ਇਹਦੀ ਲੱਕੜ ਯੂਜ਼ ਹੋਈ ਵੀ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਆ ਵੀ ਬਾਈ?
ਇਹ ਓਨੈਕਸ ਮਾਰਬਲ ਦੇ ਵਿੱਚ ਹੈ ਜੀ।
ਅੱਛਾ ਜੀ, ਇਹ ਵੀ ਸੇਮ ਹੋ ਗਿਆ 6 ਸੀਟਰ ਜੀ।
ਹਾਂਜੀ, ਇਹ ਵੀ 6 ਸੀਟਰ।
ਆਹ ਦੇਖੋ ਮਾੜਾ ਜਿਹਾ ਤੁਸੀਂ, ਆਹ ਦੇਖੋ, ਇਹ ਤੇ ਵੀਰ ਜੀ ਕਿੰਨੇ ਪਰਸੈਂਟ ਆਫ ਹੈ?
ਇਹ ਤੇ ਵੀ ਸਰ 30% ਆਫ ਲੱਗਿਆ ਹੋਇਆ।
ਲਓ ਜੀ, ਦੀਵਾਲੀ ਤੱਕ 30%, 30% ਤੁਹਾਨੂੰ ਆਫ ਮਿਲ ਜੂਗੀ। ਆ ਪਿੱਛੇ ਚੈੱਕ ਕਰੋ ਤੁਸੀਂ ਲੋਗੋ। ਇਹ ਚੀਜ਼ਾਂ ਨੇ ਇਹਨਾਂ ਕੋਲ ਸਾਰੀਆਂ ਪ੍ਰੀਮੀਅਮ ਦੇ ਵਿੱਚ। ਆ ਵੀ ਆ ਗਿਆ।
ਹਾਂਜੀ।
ਇੱਥੇ ਤਾਂ ਬਾਈ ਮੈਨੂੰ ਓਨੈਕਸ ਮਾਰਬਲ ਲੱਗਾ ਲੱਗਦਾ ਹੈ ਨਾ?
ਇਹਦੇ ਤੇ ਓਨੈਕਸ ਮਾਰਬਲ ਆ, ਇਹਦੇ ਤੇ ਵੀ 30%।
ਇਹ ਵੀ ਕਲਾਸਿਕ ਜਿਹੇ ਡਿਜ਼ਾਈਨ ਦੇ ਵਿੱਚ ਹੈ ਨਾ?
ਹਾਂਜੀ।
ਆਹ ਦੇਖੋ ਤੁਸੀਂ, ਚੈੱਕ ਕਰੋ ਚੇਅਰ ਇਹਨਾਂ ਦੀ, ਬੈਕ ਸਾਈਡ ਤੋਂ ਵੀ ਦਿਖਾਓ ਮਾੜੀ ਜਿਹੀ।
ਹਾਂਜੀ, ਬਾਕੀ ਆਪਣੇ ਕੋਲੇ ਸਾਰੀਆਂ ਰੂਮ ਚੇਅਰਾਂ ਵੀ ਹੈ।
ਅੱਛਾ ਜੀ।
ਜੇ ਕੋਈ ਰੂਮ ਦੇ ਵਿੱਚ ਜਿਨ੍ਹਾਂ ਦੇ ਸਪੇਸ ਜ਼ਿਆਦਾ ਤੋਂ ਆਪਾਂ ਰੂਮ ਚੇਅਰਾਂ ਵੀ ਲਾ ਸਕਦੇ ਹਾਂ।
ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ। ਤੇ ਬਾਈ ਆ ਵੀ ਆ ਮਹਾਰਾਜਾ ਸਟਾਈਲ ਜਿਹੜੇ ਪਏ ਨੇ?
ਇਹ ਜਿਹੜਾ ਮਹਾਰਾਜਾ ਸਟਾਈਲ ਸੋਫੇ ਆ, ਕਾਰਵਿੰਗ ਵਾਲੇ ਸੋਫੇ ਹੈਗੇ ਆ ਜੀ।
ਅੱਛਾ ਜੀ।
ਇਹਨਾਂ ਦੇ 25% ਇਸ ਟਾਈਮ ਦੀਵਾਲੀ ਕਰਕੇ ਆਫਰ ਲੱਗਿਆ ਹੋਇਆ ਜੀ।
ਲਓ ਜੀ, ਆ ਸੋਫਿਆਂ ਦੇ ਇਹਨਾਂ ਦੇ ਨਾਲ ਬਾਈ ਜੀ ਟੇਬਲ?
ਹਾਂਜੀ, ਟੇਬਲ ਵੀ ਹੈ ਜੀ ਇਹਦਾ।
ਅੱਛਾ, ਟੇਬਲ ਵੀ ਮਿਲੂਗਾ ਇਹਨਾਂ ਨਾਲ। ਚੈੱਕ ਕਰ ਲਓ ਜੀ ਤੁਸੀਂ ਡਿਜ਼ਾਈਨ। ਤੇ ਆਪਣਾ ਆਹ ਜੀ ਇੱਧਰ?
ਇਹ ਵੀ ਸਾਗਵਾਨ ਦੇ ਵਿੱਚ ਬਣਿਆ ਹੋਇਆ ਜੀ।
ਜੀ ਜੀ।
ਇਹ ਵੀ ਕਾਰਵਿੰਗ ਵਾਲਾ ਸੋਫਾ ਹੈ।
ਜੀ।
ਹਾਂਜੀ।
ਇਹ ਕਿੰਨੀ ਇੱਥੇ ਆਫ ਹੈਗੀ ਹੈ ਜੀ?
ਇਹ ਤੇ 25% ਆਫ ਹੈ ਜੀ।
ਵਧੀਆ, ਇਹਦੇ ਨਾਲ ਆ ਪਿੱਲੋ ਵਗੈਰਾ ਸਾਰੇ ਹਨਾ ਜੀ?
ਹਾਂਜੀ।
ਤੇ ਬਾਈ ਜੀ ਆ ਜਿਹੜਾ ਇਹਦਾ ਮਟੀਰੀਅਲ ਹੈਗਾ, ਇਹਦੇ ਵਿੱਚ ਇਹ ਕਿਹੜਾ ਲੱਗਾ ਹੋਇਆ ਜੀ?
ਇਹ ਸਾਰਾ ਸਾਗਵਾਨ ਦੀ ਲੱਕੜ ਲੱਗੀ ਹੋਈ ਹੈ।
ਅੱਛਾ ਜੀ।
ਤੇ ਪ੍ਰੋਪਰ ਸਾਗਵਾਨ ਦੇ ਵਿੱਚ ਇਹਦੀ ਕਾਰਵਿੰਗ ਹੋਈ ਹੈ।
ਪੂਰੇ, ਹਾਂ ਜੀ ਬਿਲਕੁਲ। ਲਓ ਜੀ, ਇਹ ਲੱਕੜ ਵੀ ਵਧੀਆ ਲੱਗੀ ਹੋਈ ਹੈ ਤੇ ਬਾਕੀ ਜਿਹੜੀ ਮੀਨਾਕਾਰੀ ਇੱਥੇ ਕੀਤੀ ਹੈ, ਕਾਰਵਿੰਗ ਜਿਹਨੂੰ ਕਹਿੰਦੇ ਨੇ, ਉਹ ਵੀ ਟੌਪ ਕਲਾਸ ਕੀਤੀ ਹੈ ਜੀ।
ਹਾਂਜੀ।
ਆਹ ਡਿਜ਼ਾਈਨ ਆ ਗਿਆ ਜੀ, ਇਹ ਵੀ ਦੇਖੋ।
ਹਾਂਜੀ, ਇਹ ਸਾਰਾ ਪਲਿਸਟਰ ਫਾਲਸ ਵਾਲਾ ਡਿਜ਼ਾਈਨਿੰਗ ਸੋਫਾ ਹੈ ਜੀ।
ਅੱਛਾ ਜੀ, ਇਹ ਪਲਿਸਟਰ ਵਾਲਾ ਆ ਗਿਆ।
ਹਾਂਜੀ।
ਆਹ ਦੇਖੋ ਬਾਈ ਜੀ, ਇਹਦਾ ਟੇਬਲ?
ਇਹ ਟੇਬਲ ਅਲੱਗ ਹੈ ਜੀ।
ਅੱਛਾ ਜੀ।
ਟੇਬਲ ਵੀ ਇਹਦਾ ਸਾਗਵਾਨ ਦੇ ਵਿੱਚ ਸਾਰਾ ਰੈਡੀ ਹੋਇਆ ਬਾਈ।
ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ। ਤੇ ਆਹ ਦੇਖੋ ਇੱਧਰ ਜੀ, ਆਹ ਥੋੜਾ ਨਾਰਮਲ ਆ ਗਿਆ, ਸਿੰਪਲ ਡਿਜ਼ਾਈਨ ਆ ਗਿਆ ਹਨਾ ਜੀ?
ਹਾਂਜੀ, ਇਹ ਥੋੜੇ ਜਿਹੇ ਸਿੰਪਲ ਡਿਜ਼ਾਈਨ ਆ ਗਏ, ਇਹ ਤੇ ਵੀ 30% ਆਫ ਆ। 6 ਸੀਟਰ ਡਾਈਨਿੰਗ ਟੇਬਲ ਆ ਜੀ ਇਹ।
ਬਾਈ ਆਪਾਂ ਇਹਨਾਂ ਨੂੰ ਕਹਿ ਤਾਂ ਸਿੰਪਲ ਦਿੰਨੇ ਆ, ਪਰ ਇਹ ਸਦਾਬਹਾਰ ਜਿਹੇ ਡਿਜ਼ਾਈਨ ਨੇ ਹਨਾ ਜੀ?
ਹਾਂਜੀ, ਬਿਲਕੁਲ।
ਇਹ ਬੜੇ ਮਤਲਬ ਤੁਸੀਂ ਅੱਜ ਤੋਂ ਮੇਰੇ ਹਿਸਾਬ ਨਾਲ 5, 7, 10 ਸਾਲ ਬਾਅਦ ਵੀ ਇਹ ਤਰੋ ਤਾਜ਼ਾ ਹੀ ਰਹੂਗਾ।
ਬਿਲਕੁਲ ਜੀ, ਇਹ ਇਦਾਂ ਹੀ ਰਹਿਣਗੇ, ਪ੍ਰੋਪਰ ਇਹਨਾਂ ਦੀ ਗਾਰੰਟੀ ਹੈਗੀ ਹੈ ਜੀ।
ਕਿਉਂਕਿ ਸਾਦਗੀ ਨਾ ਜਿਹੜੀ ਚੀਜ਼ ਉਹ ਸਦੀਵੀਂ ਰਹਿੰਦੀ ਹੈ।
ਹਾਂਜੀ, ਬਿਲਕੁਲ।
ਤੇ ਆਜੋ, ਆਹ ਦੇਖੋ ਜੀ ਹੁਣ।
ਬਾਈ ਜੀ, ਇਹਦੇ ਨਾਲ ਦੋ ਹੀ ਟੇਬਲ ਮਿਲਣਗੇ? ਇੱਕ ਵੱਡਾ ਟੇਬਲ ਪਿਆ ਹੈ, ਇੱਕ ਛੋਟਾ ਜੀ?
ਇਹਦੇ ਨਾਲ ਦੋ ਟੇਬਲ ਨੇ ਜੀ।
ਜੀ।
ਹਾਂਜੀ ਹਾਂਜੀ।
ਤੇ ਕਿਵੇਂ ਇਹਦਾ ਕੀ ਰਹੂਗਾ, ਇਹਦਾ ਪ੍ਰਾਈਸ ਕਿੰਨੇ ਦਾ ਮਤਲਬ?
ਇਹਦਾ ਵੀ ਸਰ 10% ਇਹਦੇ ਤੇ ਵੀ ਆਫ ਲੱਗਿਆ ਹੋਇਆ। ਦੀਵਾਲੀ ਕਰਕੇ ਆਪਣੇ ਜਿੰਨੇ ਵੀ ਪ੍ਰੋਡਕਟ ਪਏ ਆ ਪੂਰੇ ਸਟੋਰ ਦੇ ਵਿੱਚ, ਠੀਕ ਹੈ ਜੀ, ਦੀਵਾਲੀ ਕਰਕੇ ਤੇ ਆਫਰ ਲੱਗਿਆ ਹੋਇਆ, ਕਿਸੇ ਤੇ 10%, ਕਿਸੇ ਤੇ 20, ਕਿਸੇ ਤੇ 30% ਦਾ ਆਫ ਲੱਗਿਆ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਵੀ ਦੋਸਤੋ, ਤੁਹਾਨੂੰ ਆਪਾਂ ਇਹਨਾਂ ਦਾ ਸਾਰਾ ਬਰਨਾਲਾ ਵੁੱਡ ਮੋਹਾਲੀ ਜਿਹੜਾ ਫਰਨੀਚਰ ਤੁਹਾਨੂੰ ਦਿਖਾਤਾ ਜੀ।
ਹਾਂਜੀ।
ਤੇ ਬਾਈ ਜੀ, ਤੁਸੀਂ ਇੱਕ ਵਾਰੀ ਵਰਬਲੀ ਆਪਦਾ ਐਡਰੈਸ ਦੱਸ ਦਿਓ ਜੀ।
ਹਾਂਜੀ ਹਾਂਜੀ, ਆਪਣਾ ਐਡਰੈਸ ਹੈਗਾ ਜੀ, ਮੋਹਾਲੀ ਦੇ ਵਿੱਚ ਐਡਰੈਸ ਆ, ਸੈਕਟਰ 82 ਹੈ ਜੀ।
ਜੀ ਜੀ।
ਸ਼ੋਰੂਮ ਨੰਬਰ ਹੈਗਾ ਜਿਹੜਾ 1075A ਹੈਗਾ ਜੀ।
ਅੱਛਾ ਜੀ।
ਆਪਣੇ ਕੋਲੇ ਇੱਥੇ 20,000 ਸਕੁਅਰ ਫੁੱਟ ਏਰੀਆ ਹੈਗਾ ਜੀ, ਸਾਰੇ ਆਪਣੇ ਕੋਲੇ ਟੌਪ ਦਾ ਮਾਲ ਹੈਗਾ ਜੀ।
ਬਿਲਕੁਲ ਜੀ। ਨਹੀਂ, ਫਰਨੀਚਰ ਤਾਂ ਵੇਖੋ ਵੀਰ ਜੀ ਪੂਰਾ ਟੌਪ ਕਲਾਸ ਹੈ। ਤੁਸੀਂ ਬੈਠੇ ਹੀ ਇਹੋ ਜਿਹੀ ਲੋਕੇਸ਼ਨ ਤੇ ਹੋ ਵੀ ਜਿੱਥੇ ਚੀਜ਼ ਹੀ ਟੌਪ ਕਲਾਸ ਵਿਕਣੀ ਹੈ ਨਾ।
ਬਿਲਕੁਲ ਬਿਲਕੁਲ ਜੀ। ਆਪਣੀ ਜਿਹੜੀ ਲੋਕੇਸ਼ਨ ਵੀ ਆ, ਔਨ ਏਅਰਪੋਰਟ ਰੋਡ ਆ।
ਬਿਲਕੁਲ ਜੀ, ਏਅਰਪੋਰਟ ਰੋਡ ਹਾਂਜੀ।
ਡੇਲੀ ਪੋਸਟ ਵਾਲਿਆਂ ਦਾ ਆਫਿਸ ਹੈਗਾ। ਬਿਲਕੁਲ ਉਹਦੀ ਬੈਕ ਸਾਈਡ ਤੇ ਆਪਣਾ ਜਿਹੜਾ ਇਹ ਸਟੋਰ ਹੈ।
ਬਿਲਕੁਲ ਜੀ, ਬਿਲਕੁਲ। ਤੇ ਲਓ ਜੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਤੇ ਤੁਹਾਡੇ ਕੋਲ ਆ ਗਿਆ, ਤੁਸੀਂ ਦੀਵਾਲੀ ਤੱਕ ਕੰਟੈਕਟ ਕਰੋ ਤੇ ਮੌਕੇ ਦਾ ਜਿਹੜਾ ਫਾਇਦਾ ਉਠਾਓ ਜੀ। ਜਿਹੜੀ ਆਫ ਲੱਗੀ ਹੋਈ ਹੈ, ਦੀਵਾਲੀ ਤੋਂ ਬਾਅਦ ਵੀ ਇਹ ਤੁਸੀਂ ਆਉਂਦੇ ਹੋ ਤਾਂ ਕੁਆਲਿਟੀ ਨਾਲ ਇੱਥੇ ਕੋਈ ਕੰਪਰੋਮਾਈਜ਼ ਨਹੀਂ, ਟੌਪ ਕਲਾਸ ਚੀਜ਼ ਤੁਹਾਨੂੰ ਮਿਲੂਗੀ। ਬਰਨਾਲਾ ਵੁੱਡਸ ਬਰਨਾਲਾ ਤੁਸੀਂ ਦੇਖ ਚੁੱਕੇ ਹੋ, ਹੁਣ ਬਰਨਾਲਾ ਵੁੱਡਸ ਮੋਹਾਲੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤਾਂ ਜੋ ਹੋਰ ਵੀ ਸਾਰੇ ਆਪਣੇ ਮਿੱਤਰ ਪਿਆਰੇ ਆ, ਕੋਈ ਆਪਣਾ ਰਿਸ਼ਤੇਦਾਰ, ਕੋਈ ਰਿਲੇਟਿਵਸ ਜਿਹੜਾ ਵਧੀਆ ਫਰਨੀਚਰ ਇਹਨਾਂ ਤੋਂ ਖਰੀਦ ਸਕਣ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਜੀ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।